ਇਸ ਸੰਸਾਰ ਤੇ ਆਉਣ ਤੋਂ ਪਹਿਲਾਂ ਮਾਤਾ ਦੇ ਉਦਰ 'ਚ ਪੁੱਠਾ ਲਟਕਿਆ ਹੋਇਆ ਹੈ, ਅੱਗ ਵਿੱਚ ਗੰਦ ਮਨ ਤੇ ਸਰਾਣਾ ਹੈ। ਉਸ ਅੱਗ ਤੋਂ waheguru ਜੀ ਨੇ ਰੱਖਿਆ ਹੈ ਇਸ ਨੂੰ। ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ, ਜਬ 10 ਮਾਸ ਉਰਧ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ। ਹਵਾ ਲੱਗਦੀ ਸੰਸਾਰ ਦੀ ਭੁੱਲ ਜਾਂਦਾ ਹੈ। ਜਾ ਜਾ ਕੋ ਏਕ ਏਕ ਆਇਆ, ਜਨਮਤ ਮੋਹਿ ਮੋਹਣੀ ਮਾਇਆ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਜ, ਛੇਵੇਂ ਕਾਮ ਨ ਪੁੱਛੈ ਜਾਤ, ਸਤਵੇਂ ਸੰਝ ਕੀਆ ਕਰਵਾਸ, ਅੱਠਵੇਂ ਕ੍ਰੋਧ ਹੋਆ ਤਾ ਨਾਸ, ਨੌਵੇਂ ਧੌਲੇ ਉਬੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਸਾਰੀ ਜ਼ਿੰਦਗੀ ਨਿਕਲ ਜਾਂਦੀ। ਹੁਣ ਮੇਰੇ ਸਤਿਗੁਰੂ ਕਹਿੰਦੇ, ਪਿਆਰਿਆ ਤੂੰ ਇੱਕ ਅੱਗ ਚੋਂ ਚਿਖਾ ਚੋਂ ਨਿਕਲਿਆ, ਇੱਕ 'ਚ ਡਿੱਗ ਪਿਆ। ਕਹਿੰਦਾ ਜੀ ਉਹ ਕਿਹੜੀ ਹੈ? ਤੇ ਮੇਰੇ sahib ਕਹਿੰਦੇ ਆ, ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਮਾਇਆ ਕਿਸ ਨੂੰ ਕਹਿੰਦੇ? ਅਗਿਆਨਤਾ, ਅਵਿਦਿਆ। ਵੈਸੇ ਇਹਦੇ ਤੇ ਬੜੀ ਬੜੀ ਵਿਚਾਰ ਲਿਖੀ ਗਈ ਹੈ ਤੇ ਸਤਿਪੁਰਸ਼ਾਂ ਦੇ ਬਚਨ ਹਨ। ਜਿਸ ਚੀਜ਼ ਦਾ ਨਾਮ ਹੈ, ਰੂਪ ਹੈ, ਉਸ ਨੂੰ ਮਾਇਆ ਕਹਿੰਦੇ ਆ। ਇਸ ਤੋਂ ਥੋੜ੍ਹਾ ਸਮਝਣ ਵਾਸਤੇ ਕਿ ਜਿਹੜੀ ਵੀ ਚੀਜ਼ ਤੁਹਾਨੂੰ ਪਰਮੇਸ਼ਰ ਨਾਲੋਂ, ਨਾਮ ਨਾਲੋਂ ਤੋੜਦੀ ਹੈ, ਵਿਸਾਰਦੀ ਹੈ, ਉਹ ਮਾਇਆ ਹੈ। ਕਈ ਰੂਪ ਹਨ, ਅਸਥੂਲ ਮਾਇਆ, ਸੂਖਸ਼ਮ ਮਾਇਆ, ਅਤਿ ਸੂਖਸ਼ਮ ਮਾਇਆ, ਰਿੱਧੀਆਂ ਸਿੱਧੀਆਂ ਵੀ ਮਾਇਆ ਦਾ ਹੀ ਮੰਡਲ ਹੈ। ਸਾਸ ਉਹ 'ਚ ਵੀ ਵੱਡੇ ਵੱਡੇ ਫਸ ਜਾਂਦੇ ਆ। ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ, ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਕਹਿੰਦੇ ਆ ਲਿਵ ਟੁੱਟ ਗਈ ਇਹਦੀ ਹੁਣ ਭਾਈ, ਤ੍ਰਿਸ਼ਨਾ ਦਾ ਰੋਗ ਲੱਗ ਗਿਆ ਇਹਨੂੰ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਮਾਇਆ ਦਾ ਅਸਰ ਪੈ ਗਿਆ ਤੇ ਸਭ ਭੁੱਲ ਗਿਆ। ਸਾਧ ਸੰਗਤ ਐਸਾ ਭੁੱਲ ਜਾਂਦਾ ਹੈ। ਮਹਾਰਾਜ ਕਹਿੰਦੇ ਇੱਕ ਅੱਧੇ ਦੀ ਗੱਲ ਛੱਡੋ, ਇਸ ਮਾਇਆ ਦੀ ਗਾੜ੍ਹੀ ਨੀਂਦ ਵਿੱਚ ਵੱਡੇ ਵੱਡੇ ਸੁੱਤੇ ਹੋਏ ਨੇ।